ਮੈਂ ਸਰਕਾਰੀ ਮੁਲਾਜ਼ਮ ਹੈ ਹੀ ਨਹੀਂ ਸਰ, ਮੈਂ ਕਦੋਂ
ਫਿਰ ਤੁਸੀਂ ਸਾਡਾ ਕਿਉਂ ਮੈਡਮ ਖਰਾਬ ਕਰੇ? ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ।
ਅਸੀਂ ਕਿਤੇ ਕਿਤੇ ਜਾਣਾ।
ਨਹੀਂ, ਹੁਣ ਤੁਸੀਂ ਲੇਟ ਹੋ ਰਹੇ ਹੋ, ਸਾਰੇ ਮੇਰੇ ਪਿੱਛੇ ਨਾ ਪੈ ਜਾਓ, ਇਹ ਗਲਤ ਗੱਲ ਹੈ, ਬਿਲਕੁਲ ਗਲਤ।
ਮੈਡਮ, ਤੁਹਾਡੀ ਫਿਰ ਸ਼ਿਕਾਇਤ ਆਪਾਂ ਕਰਦੇ ਆ
ਫਿਰ ਮੈਡਮ ਇਹ ਤਾਂ-
ਤੁਸੀਂ ਗੱਲ ਕੀਤੀ।
ਤੁਹਾਡੇ ਕਰਕੇ?
ਤੁਹਾਡੇ
ਹਾਂਜੀ, ਪਲੀਜ਼ ਕਰੋ।
ਮੈਡਮ, ਮੇਰੀ ਅੱਗੇ ਅਪਾਇੰਟਮੈਂਟ ਹੈ, ਮੈਂ ਕੈਨੇਡਾ ਵਾਸਤੇ, ਮੇਰੇ ਵੀਜ਼ੇ ਵਾਸਤੇ ਲੇਟ ਹੋ ਗਿਆ।
ਕਰਕੇ ਹੋ ਰਿਹਾ ਸਭ ਕੁਝ।
ਮੈਂ ਤੁਹਾਨੂੰ ਛੱਡਣਾ ਨਹੀਂ ਜੇ, ਇਹ ਗੱਲ ਵੀ ਸੋਚ ਲਿਓ ਤੁਸੀਂ ਬਹਿ ਕੇ।
ਕੋਈ ਗੱਲ ਨਹੀਂ, ਮੇਰਾ ਨੰਬਰ ਨੋਟ ਕਰ ਲਓ, ਜਿੱਥੇ ਬੁਲਾਉਣਾ ਮੈਨੂੰ ਬੁਲਾ ਲਓ।
ਲਿਆਓ ਦੋ ਆਪਣਾ ਨੰਬਰ ਦੋ, ਮੈਂ ਤੁਹਾਨੂੰ ਵੀ ਠੰਡ ਪਵਾਵਾਂ ਚੰਗੀ ਤਰ੍ਹਾਂ।
Seven triple eight seven triple eight seven, ਮੈਂ ਨੰਬਰ ਦੇ
ਇਹ ਤਰੀਕਾ ਥੋੜਾ ਆ ਕੇ ਤੁਸੀਂ ਬਹਿ ਗਏ ਐਵੇਂ ਧੱਕਾ ਜਿਹੜੀ ਕਰੀ ਜਾਂਦੇ ਹੋ। ਜਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਸੇ ਸਿਰ ਪੈ ਜਾਓ। ਕਿੰਨਾ ਨੰਬਰ, ਕਿੰਨਾ
ਰਿਕਾਰਡਿੰਗ ਕਰੋ ਤੁਸੀਂ।
ਸੈਵਨ ਟ੍ਰਿਪਲ ਆ ਕਿਉਂ ਛੱਡਿਆ ਯਾਰ?
ਕਿੰਨਾ? ਉਹ ਇੱਕ ਮਿੰਟ ਭੈਣ ਜੀ, ਮੈਨੂੰ ਇਹਨਾਂ ਸਹੀ ਕਰ।
ਛੱਡ ਦੋ, ਲੇਟ ਹੋਣਗੇ ਸਾਰੇ ਹੋਣਗੇ। Seven triple eight seven triple eight six zero eight seven zero three three
ਹਾਂ ਹਾਂ, ਕਿੰਨਾ? ਸੱਤ ਹਾਂ ਛੇ ਜ਼ੀਰੋ ਅੱਠ ਸੱਤ ਜ਼ੀਰੋ।
phone ਲਾ ਕੇ ਵੇਖ ਲਓ।
ਜਿਹੜੇ ਮਰਜ਼ੀ ਥਾਣੇ ਬੁਲਾ ਲਓ, ਜਿਹੜੇ ਮਰਜ਼ੀ
ਹਾਂ, ਥਾਣੇ ਕੀ ਬੁਲਾ ਰਹੇ ਹੋ? ਹੁਣੇ ਹੀ ਬੁਲਾਉਂਦੇ ਆ। ਇਹ ਤਰੀਕਾ ਥੋੜਾ ਵੀ।
ਬੁਲਾਓ ਜੀ, ਬੁਲਾਓ। ਉਹ ਨਹੀਂ ਛੱਡਣਾ ਯਾਰ, ਕੋਈ ਗੱਲ ਹੈ ਕੋਈ?
ਆ ਡਰਾਈਵਰ ਕਨੈਕਟਰ ਦੀ
ਕੋਈ ਗੱਲ ਨਹੀਂ, ਹੋ ਲੈਣ ਦੋ, ਕੋਈ ਗਲਤੀ ਹੈ ਨਹੀਂ, ਚਲਦੀ ਬੱਸ ਤੇ ਚੜੀ ਆ ਮੈਂ।
ਨਾ ਡਰਾਈਵਰ ਦੀ ਗਲਤੀ ਮੈਡਮ।
ਤੇ ਫਿਰ
ਉਹ ਲੇਟ ਹੋਣ ਜਾ ਕੇ ਮੇਰੇ ਫਿਕਰ
ਹਾਂ, ਤਾਂ ਆਪ ਆਪੇ ਮੰਨਣ ਦੇ ਚੱਲਦੀ ਤੇ ਚੜੀ ਆ ਮੈਂ। ਕੀ ਹੋਇਆ ਤੁਹਾਨੂੰ?
ਕੋਈ ਗੱਲ ਨਹੀਂ, ਮੈਂ
ਉਹ ਤਾਂ
ਗੱਲ ਕੁਛ ਨਹੀਂ ਤਾਂ ਤੁਹਾਡੀ ਗਲਤੀ, ਤੁਸੀਂ ਆਪ ਕਿਹਾ ਕਿ ਮੈਂ ਮਰਨਾ ਹੀ ਮਰਨਾ ਵਾ।
ਅਗਰ ਲੱਗ ਜਾਂਦੀ ਫੇਰ? ਇਹ ਤੁਹਾਡਾ ਇਹ ਤੁਹਾਡਾ ਨੰਬਰ ਹੈ।
ਤੁਸੀਂ ਉੱਤੋਂ ਉਹਨੂੰ ਕਹੀ ਜਾਂਦੇ ਹੋ ਕਿ ਮਿਸਬਿਹੇਵ ਕੀਤਾ। ਉਹਨੇ ਕੀ ਮਿਸਬਿਹੇਵ ਕੀਤਾ?
ਗੱਲਾਂ ਘੁਮਾਈ ਜਾਓ ਸਰ, ਤੁਸੀਂ ਜਿੱਥੇ ਲਗਾਉਣਾ।
ਗੱਲਾਂ ਨਹੀਂ ਘਵਾਈ ਜਾਂਦਾ। ਮੈਂ ਇੱਕ ਮਿੰਟ ਫੋਨ ਕਰਕੇ ਵੇਖਣ ਦਾ ਤਾਂ ਨੰਬਰ ਵੀ ਸਹੀ ਹੈ ਕਿ ਨਹੀਂ।
ਲਿਖ ਲਿਆ ਤੂੰ, ਸਾਡਾ ਨੰਬਰ ਵੀ ਲਿਖਿਆ ਯਾਰ, ਜਿੱਥੇ ਪਾਉਣਾ ਪਹੁੰਚਾ ਸਾਨੂੰ ਪਹਿਲਾਂ ਬੁਲਾ ਸਾਨੂੰ।
ਮੈਂ ਕਿਉਂ ਗਲਤ ਨੰਬਰ ਦਵਾਂ?
ਰੁਕੋ ਯਾਰ।
ਇਹ ਥੋੜੀ ਆਪਣੀ ਗਲਤੀ ਨਾਲ ਠੀਕ ਰੱਖੇ ਸਿਰ ਤੇ ਫੋੜ ਦੋ ਤੁਸੀਂ। ਮੈਂ ਆਪ ਕਹਿੰਦਾ ਕਿ ਮੈਂ ਕੱਲ ਚੱਲਦੀ ਬੱਸ ਚੜਿਆ ਮੈਂ।
ਚਲੋ ਯਾਰ, ਸਾਡੇ ਨੰਬਰ ਲੈ ਲਓ ਸਾਰਿਆਂ ਦੇ, ਅਸੀਂ ਕਰਦੇ ਗੱਲ।
ਆ ਮੈਂ ਟਿਕਟ ਤੋਂ ਮਗਰ ਆਪਣਾ ਨੰਬਰ ਦੇ ਦੇਣਾ, ਮੈਨੂੰ ਦੱਸ ਦੇਣੀ ਕਿੱਥੇ ਜਾਣਾ। ਮੈਂ ਚੰਡੀਗੜ੍ਹ ਹੀ ਰਹਿਣਾ, ਮੈਂ ਰੋਜ਼ ਉੱਥੇ ਰਹੀਦਾ।
ਬਸ
ਅਸੀਂ ਵੀ ਉੱਥੇ ਹੀ ਰਹਿੰਦੇ
ਤੇ ਮੈਂ ਸਾਰੇ ਹੀ ਦੇ ਰਹੇ, ਕੋਈ ਉਹ ਗੱਲ ਥੋੜਾ।
ਹਾਂ, ਅਰੇ ਕਿਸੇ ਗੱਲ ਨੂੰ ਰਿਅਲਾਈਜ਼ ਕਰਿਓ।
ਹਾਂ। ਫੇਰ ਵੇਖੀ ਦੱਸ, ਤੂੰ ਚੰਡੀਗੜ੍ਹ ਖੜੋ ਐ ਚੜਾ ਕੇ।
ਚਲੋ ਠੀਕ ਆ, ਉਹ ਚਲੋ ਜੋ ਵੀ ਹੋ ਗਿਆ ਠੀਕ ਆ, ਤੁਸੀਂ ਛੱਡੋ ਇਸ ਗੱਲ ਨੂੰ। ਚਲੋ
ਸਿਰਫ ਤੁਸੀਂ ਲੇਟ ਹੋ ਰਹੇ ਜਸਟ because ਇਸ ਲਈ ਮੈਂ
ਮੈਡਮ, ਮੇਰੀ ਅੱਗੇ ਅਪਾਇੰਟਮੈਂਟ ਜੇ, ਤੁਹਾਡੇ ਚੱਕਰਾਂ 'ਚ
ਮੈਡਮ ਜੀ, ਲੇਟ ਹੋ ਰਹੇ,
ਗਲਤੀ ਮੰਨ ਲਾਂ?
ਲੇਟ ਹੁੰਦੇ ਮੈਂ ਨਹੀਂ ਯਕੀਨ ਆਉਂਦਾ, ਕਾਗਜ਼ ਵੇਖ ਲਓ, ਮੈਂ ਝੂਠ ਨਹੀਂ ਮਾਰਿਆ,
ਸਾਨੂੰ ਕੋਈ ਪਰਸਨਲ ਕੰਮ ਆ ਹੈ।
ਸਾਰਿਆਂ ਨੂੰ ਕੰਮ ਹੈ ਸਰ, ਮੈਂ ਵੀ ਕੰਮ ਹੀ।
ਇੱਥੇ ਪਏ ਆ।
ਤੁਸੀਂ ਕਹਿ ਦੇਣਾ ਡਰਾਈਵਰ ਨੂੰ ਚਲਾ
ਤੁਹਾਨੂੰ ਕੰਮ ਤਾਂ ਤੁਸੀਂ ਸਾਨੂੰ ਇੱਥੇ ਡਿਸਟਰਬ ਨਾ ਕਰਦੇ, ਨਾ ਤੁਸੀਂ ਹਰਾਸ ਕਰਦੇ
ਡਰਾਈਵਰ ਕਿੱਦਾਂ ਚਲਾ
ਮੈਂ
ਸਾਨੂੰ।
ਦੂਗਾ ਯਾਰ? ਪਹਿਲੇ ਇਹਨਾਂ ਨੇ ਕਿਉਂ ਬੋਲਿਆ ਕਿ
ਸਿਰਫ ਡਰਾਈਵਰ ਨੂੰ ਇੰਨੀ ਗੱਲ ਕਹੀ ਹੈ।
ਡਰਾਈਵਰ ਦੀ ਗਲਤੀ ਦੱਸੋ ਕੀ ਆ?
ਮਿਸਬਿਹੇਵ ਕੀਤਾ?
ਉਹਨੇ ਕੀ ਕਰਤਾ ਦੱਸੋ ਮੈਨੂੰ, ਕੀ ਕਰਤਾ ਉਹਨੇ ਦੱਸੋ ਮੈਨੂੰ।
ਇਹਨੇ ਕਿਹਾ ਸੌਰੀ ਕਹਿਣ ਕਿ ਚੱਲ ਵੀਰ ਸੌਰੀ ਹੋ ਗਈ, ਤਾਂ ਫੇਰ ਜੇ ਸੌਰੀ ਸੁਰੀ ਨਹੀਂ ਕਹਿਣੀ, ਇਹ ਕੀ ਤਰੀਕਾ ਹੋਇਆ? ਤੁਸੀਂ ਸਿਆਣੇ ਬਣੇ ਬੰਦੇ ਨੂੰ ਕਹਿ ਤਾ ਮਿਸਬਿਹੇਵ ਕੀਤਾ।
ਉਹਨੇ ਮਿਸਬਿਹੇਵ ਕੀਤਾ, ਉਹਨੇ ਲੂਜ਼ ਟਾਕਿੰਗ ਕੀਤੀ, ਮੈਨੂੰ ਇਹ ਤਾਂ ਦੱਸ ਦਿਓ।
ਆ ਆ ਮੈਂ ਮਿਸਬਿਹੇਵ ਕਰਦਾ ਹੁਣ? ਆ ਮੈਂ ਕਰਦਾ ਪਿਆ ਵਾਂ। ਇਹਨੂੰ ਬੋਲੋ ਕਰੋ ਜਿਹਨੂੰ ਫੋਨ ਕਰਨਾ, ਜੋ ਕਰਨਾ, ਫਿਰ ਮੈਂ ਦੱਸਦਾ ਕਿ ਮੈਂ ਕਿੱਧਰੋਂ ਆ।
ਆਪਾਂ ਤਾਂ ਸਿਰਫ ਸਿਰਫ ਡਿਪੂ ਕਹਿਣਾ, ਹੋਰ ਕੁਛ ਨਹੀਂ।
ਭੈਣ ਜੀ, ਤੁਸੀਂ ਚੜੇ ਗਲਤ, ਉਲਟਾ ਤੁਸੀਂ ਬੰਦੇ ਤੇ ਬਲੇਮ ਲਾਉਂਦੇ, ਉਲਟਾ ਤੁਸੀਂ ਕਹਿੰਦੇ ਤੂੰ ਮਿਸਬਿਹੇਵ ਕੀਤਾ।
ਮੈਂ ਕੁਝ ਵੀ ਨਹੀਂ ਕਹਿ ਰਹੀ ਹੁਣ ਥੋੜੀ ਦੇਰ ਤੱਕ।
ਉਹਨੇ ਕੀ ਮਿਸਬਿਹੇਵ ਕੀਤਾ? ਇਹਨੂੰ ਕਹਿੰਦੇ ਮਿਸਬਿਹੇਵ ਕਰਨਾ। ਹੁਣ ਮੈਨੂੰ ਤਾਂ ਬਾਅਦ ਚ ਥੱਲੇ ਲਾ ਕੇ ਵਿਖਾ।
ਰਿਕਾਰਡਿੰਗ ਇਹਨਾਂ ਦੀ ਕਰੋ ਸਰ, ਇਹ ਬੋਲ ਰਹੇ, ਮੈਂ ਬੋਲ ਰਹੀ ਹਾਂ।
ਤੂੰ ਕਰ ਰਿਹਾ, ਉਹ ਕਰ ਰਿਹਾ, ਤੂੰ ਮੈਨੂੰ ਲਾ ਕੇ ਵਿਖਾ ਥੱਲੇ, ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਗਈ ਹੈ ਤੇ ਤੈਨੂੰ ਫਿਰ ਪਤਾ ਲੱਗੂ ਕਿਹਦੇ ਨਾਲ ਪੰਗਾ ਪਿਆ।
ਤੁਹਾਨੂੰ ਮੈਂ ਨੰਬਰ ਦੇਤਾ, ਸਭ ਕੁਝ ਦੇਤਾ।
ਮੇਰੀ ਗੱਲ ਸੁਣ ਲੈ, ਸਾਹਮਣੇ ਕਾਗਜ਼ ਪਈ ਮੇਰੇ, ਤੇਰੀ ਇੱਜ਼ਤ ਕਰਨੇ ਆ ਜਨਾਨੀ ਕਰਕੇ। ਜੇ ਮੈਂ ਲੇਟ ਹੋ ਗਿਆ, ਉਹ ਤੂੰ ਭੈਣ ਚੁੱਪ ਕਰ। ਇਹੋ ਜਿਹੀ ਨੂੰ ਫਿਰ ਅਕਲ ਸਿਖਾਉਣੀ ਪੈਂਦੀ ਆ
ਪਾਸ ਕਰੋ, ਪਾਸ ਕਰੋ।
ਸਹੀ ਗੱਲ।
ਯਾਰ। ਅਸੀਂ ਘਰੋਂ ਸੱਤ ਸੱਤ ਵਜੇ ਨਿਕਲੇ ਆ, ਇਹੋ ਜਿਹੇ ਆ ਕੇ ਵਿੱਚ ਆ ਕੇ ਗੰਦ ਪਾਉਂਦੇ ਬਹਿ ਗਏ।
ਹਾਂ,
ਉਹ ਮੈਂ ਉਹੀ ਤੇ ਕਹਿੰਦੇ ਥੱਲੇ ਤਾਰੋ
ਬਸ ਇਹ ਤੇ
ਯਾਰ
ਜਾਂ
ਤੁਰ ਤੁਰ
ਅਪਾਇੰਟਮੈਂਟ ਹੈ ਯਾਰ, ਅੰਬੈਸੀ ਦਾ ਅਪਾਇੰਟਮੈਂਟ ਹੈ
ਇਹਨੂੰ ਕਹੋ ਸੌਰੀ ਮੰਗੇ, ਫਿਰ ਸੌਰੀ ਵੀ ਨਹੀਂ ਮੰਗਣੀ।
ਉਤਰ ਜਾਂਦੀ ਹਾਂ ਜੀ, ਮੈਂ ਥੱਲੇ ਉਤਰ ਜਾਂਦੀ
ਉਹਦੀ ਯਾਰ।
ਫਿਰ ਉਤਰੋ ਥੱਲੇ, ਉਤਰੋ ਫਿਰ
ਚਲੋ ਚਲੋ,
ਬਸ ਨੰਬਰ ਦੇ ਦਿਓ ਸਰ ਆਪਣਾ ਨਾਮ ਮੈਂ
ਥੱਲੇ ਉਤਰੋ ਫਿਰ।
ਅਸੀਂ ਨਹੀਂ ਦਿੰਦੇ,
ਐਵੇਂ ਹੀ ਗਾਹ ਪਾਇਆ ਫੜ ਕੇ ਬੇੜਾ ਬੇਵਜਾ।
ਨਹੀਂ ਦਿੰਦੇ,
ਇੱਕ ਤਾਂ ਗਲਤੀ ਕੀਤੀ ਹੀ ਨਹੀਂ।
ਨਹੀਂ, ਇੱਕ ਮਿੰਟ, ਇਸ ਤਰ੍ਹਾਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇਸ ਤਰ੍ਹਾਂ ਨਹੀਂ ਯਾਰ, ਇਸ ਤਰ੍ਹਾਂ
ਨਹੀਂ ਦਿੰਦੇ, ਜੋ ਕਰਨਾ ਕਰ ਲਓ, ਨਹੀਂ ਦਿੰਦੇ।
ਲੋ ਯਾਰ,
ਇਸ ਤਰ੍ਹਾਂ ਨਹੀਂ, ਫਿਰ ਬਸ ਲੇਟ ਹੋਏਗੀ ਤਾਂ ਸਾਰੀ। ਨਹੀਂ, ਮੈਂ ਨੰਬਰ ਹੀ ਮੰਗਿਆ,
ਪੁਲਿਸ ਹੀ ਬੁਲਾਉਣੀ ਹੈ ਫਿਰ, ਤਰੀਕਾ ਬਈ ਐਡੀ ਸਾਰੀ ਬੱਸ ਬੈਠੀ ਬੋਲਣ ਦੀ, ਤੂੰ ਆਂਦੀ ਪਹਿਲਾਂ ਤਾਂ ਗੱਲ ਪੈ ਗਈ ਹੈ।
ਬਿਨਾਂ ਲੱਗਾ ਮੈਂ ਦਿੱਲੀ ਪਹੁੰਚਣਾ। ਹਾਂ, ਮੈਂ ਠੀਕ
ਮੈਂ ਬਸ ਤੂੰ ਕਰਾਂ ਇਹਨੂੰ ਚੁੱਪ ਕਰਾ, ਇਹਨੂੰ ਥੱਲੇ ਲਾ ਫਿਰ।
ਹਾਂ,
ਬਸ ਕਰੋ, ਬਸ ਕਰੋ। ਮਰਨ ਨੂੰ ਆਪ ਹੀ ਇਹਨੂੰ ਬੁਲਾ ਹੁਣ, ਬੁਲਾ ਇਹਨੂੰ। ਕਿਹਨੂੰ ਕਿਹਨੂੰ ਬੁਲਾਉਣਾ ਈ? ਬੁਲਾ, ਮੈਂ ਵੀ ਵੇਖਾਂ ਤੇਰੇ ਪਿੱਛੇ ਕੌਣ ਹੁੰਦਾ।
ਚੱਲ ਚੱਲੇ।
ਓ ਯਾਰ, ਭਾਜੀ ਭਾਜੀ ਕੀ ਕਰੇ ਭੈਣ, ਪੰਦਰਾਂ ਮਿੰਟ ਖਰਾਬ
ਯਾਰ,
ਉਹ ਬਾਈ ਜੀ, ਤੁਰੀ ਜਾਂਦੀ ਬੱਸ ਤੇ ਚੜੀ ਜਾਂਦੇ ਆ, ਫਿਰ
ਕਰਤੇ ਆ।
ਓਏ ਗਲਤੀ ਤੇ ਹੈਗੀ ਆ,
ਤੂੰ ਚੁੱਪ ਕਰਕੇ ਬਹਿ ਜਾ ਯਾਰ,
ਸਾਨੂੰ ਗਲਤ ਆ।
ਕੋਈ ਗੱਲ ਨਹੀਂ ਕੋਈ
ਤੈਨੂੰ ਨਹੀਂ ਪਤਾ ਇਹ ਗੱਲ ਦਾ।
ਓ ਭਾਈ, ਸੌ ਨੰਬਰ ਚੱਲਦਾ ਨਹੀਂ ਪਿਆ, ਹੋਰ ਕਿਹੜਾ ਚੱਲੂਗਾ?
ਮੈਂ ਕਰ ਦਿੰਦੀ ਹਾਂ ਸਰ, ਮੈਂ ਕਰ ਦਿੰਦੀ
ਹਾਂ,
ਕਰ ਕਰ, ਤੂੰ ਆਪਣਾ ਕਰ, ਤੂੰ ਕਰਦਾ। ਸੌ ਨੰਬਰ ਹੀ ਚੱਲਦਾ ਪਿਆ, ਹੋਰ ਕਿਹੜਾ ਚੱਲੂ?
ਇੱਕ ਮਿੰਟ
ਇੱਕ ਇੱਕ ਸੌ
ਇੱਕ ਸੌ ਬਾਰਾਂ।
ਇਸ ਤਰ੍ਹਾਂ ਨਹੀਂ
ਬਾਰਾਂ
ਇੱਕ ਸੌ
ਹੁੰਦਾ। ਤੂੰ ਤੂੰ ਮੈਂ ਕੁਝ ਬੋਲ ਨਹੀਂ ਰਹੀ, ਤੂੰ ਤੜਾਕ ਕਰਕੇ ਅਗਲੇ ਮੇਰੇ ਨਾਲ
ਬਾਰਾਂ ਆ ਮੈਂ ਸਾਹਿਬ ਨਾਲ ਕਰਦਾ,
ਉਹ ਤਾਂ
ਗੱਲ ਕਰੇ।
ਡੀਐਸਪੀ ਸਾਹਿਬ ਨਾਲ
ਤੂੰ ਤੜਾਕ ਫਿਰ ਕਰਨੀ ਆ।
ਮੈਂ ਇੱਕ ਵੀ ਵਰਡ ਨਹੀਂ ਬੋਲੀ।
ਸਾਹਿਬ ਨਾਲ ਕਰਦਾ।
ਮੈਂ ਮੈਂ ਰਿਸ਼ਤੇਦਾਰੀ ਨਿਭਾਉਣੀ ਇੱਥੇ ਬਹਿ ਕੇ?
ਹਾਂ, ਕਿੱਥੇ
ਮੈਂ ਤੁਹਾਡੇ ਨੂੰ
ਕੋਈ ਗੱਲ
ਪਹਿਲੇ ਪਹਿਲੇ ਤੂੰ
ਲੱਗੇ ਜੀ ਤੁਸੀਂ?
ਸੂਚਿਤ ਕਰਤਾ
ਤੁਸੀਂ ਕਿੱਥੇ ਲੱਗੋ?
ਤਮੀਜ਼ ਨਾਲ ਗੱਲ ਕੀਤੀ ਸਭ ਕੁਝ।
ਤੁਸੀਂ ਕਿੱਥੇ ਲੱਗੇ ਜੀ, ਦੱਸੋ ਮੈਨੂੰ।
ਕੋਈ ਗੱਲ ਨਹੀਂ, ਇੱਕ ਮਿੰਟ, ਕੋਈ ਗੱਲ ਨਹੀਂ ਸਰ।
ਹੈਂ, ਦੱਸੋ ਕਿੱਥੇ ਕਿੱਥੇ ਲੱਗੇ ਜੀ?
ਬਾਈ, ਪਹਿਲਾਂ ਚੱਲਦੀ ਆ ਚੱਲਦੀ ਬੱਸ ਤੇ ਚੜੀਏ, ਠੀਕ ਹੈ? ਫਿਰ ਸਾਨੂੰ ਕਹਿੰਦੇ
ਖਲੋ, ਹੁਣੇ ਹੁਣੇ
ਕਿੱਥੇ ਲੱਗੇ, ਕਿੱਥੇ ਜੇ?
ਮੈਸੇਜ ਕੀਤਾ, ਫਿਰ ਅਸੀਂ ਬਵੰਜਾ ਸਵਾਰੀਆਂ ਬਿਠਾਉਣੀਆਂ
ਕਰਦੇ ਸਹੀ। ਡਿਪਾਰਟਮੈਂਟ ਦੱਸ ਰਹੇ, ਡਿਪਾਰਟਮੈਂਟ ਵੀ ਮੈਂ ਕੰਪਲੀਟ ਕਰਦਾ, ਤੂੰ ਪਹਿਲਾਂ ਇਹਨਾਂ ਨਾਲ ਗੱਲ ਪੈ ਰਹੀ ਹੈ।
ਹਾਂ,
ਹਾਂਜੀ ਸ਼੍ਰੀਮਾਨ ਜੀ, ਭਾਈ ਇਹ ਸਮਰਾਲਾ ਚੌਂਕ 'ਚ ਆ, ਇੱਕ ਲੇਡੀ ਆ, ਬਦਤਮੀਜ਼ੀ ਕਰਕੇ ਬੈਠੀ ਆ ਜੀ। ਆਪਣੇ ਬੰਦੇ ਭੇਜੋ ਜਰਾ ਇੱਧਰ, ਅਪ- ਸਰਕਾਰੀ ਬੱਸ 'ਚ ਆ, ਚੰਡੀਗੜ੍ਹ ਡਿਪੂ ਦੀ।
ਫਰੀਦਕੋਟ ਡਿਪੂ।
ਆ ਲੋ, ਉਧਰ ਵੀ ਆ ਰਿਹਾ। ਭੈਣ ਜੀ, ਆਪਣਾ ਨਾਮ ਕੀ ਆ?
ਨੀਤੂ ਗੌਰਵ, ਨੀਤੂ ਗੌਰਵ।
ਨੀਤੂ, ਨੀਤੂ ਗੌਰਵ ਇਹ ਦਾ ਨਾਮ।
ਕਿੱਥੇ ਲੱਗੇ ਜੀ?
ਕੋਈ ਗੱਲ ਨਹੀਂ, ਹੁਣ ਕਿੱਥੇ ਵੀ ਨਹੀਂ, ਮੈਂ ਕਿੱਥੇ ਵੀ ਨਹੀਂ
ਲੱਗੇ ਕਿੱਥੇ?
ਇਹ ਸਾਰੀ
ਗੱਲ ਤੁਸੀਂ
ਲੱਗੀ।
ਸਾਰੇ ਟੱਬ- ਪੂਰੀ ਬੱਸ ਤੰਗ ਹੁੰਦੀ ਆ।
ਦੱਸੋ, ਤੁਸੀਂ ਦੱਸੋ ਕਿੱਥੇ ਲੱਗੇ ਜੇ?
ਚੱਲਦੀ ਬੱਸ 'ਚ ਲੇਡੀ ਜਿਹੜੀ ਆ, ਉੱਤੋਂ ਆ ਕੇ ਕੰਡਕਟਰ ਦੇ ਗੱਲ ਪੈ ਗਈ ਆ।
ਮੈਂ ਕਰਦਾ ਫੋਨ, ਤੁਸੀਂ ਦੱਸੋ ਕਿੱਥੇ ਲੱਗੇ ਜੀ?
ਮੈਂ ਤੁਹਾਨੂੰ ਕੁਝ ਕਿਹਾ? ਮੈਂ ਤੁਹਾਨੂੰ ਕਹਿ ਰਹੀ ਮੈਂ ਕਿੱਥੇ ਵੀ ਨਹੀਂ ਲੱਗੀ।
ਨਹੀਂ, ਅਸੀਂ ਤਾਂ ਲੇਟ ਹੋਣ ਡਏ ਹੁਣ।
ਮੈਂ ਸਿਰਫ ਇੰਨੀ ਗੱਲ ਕਹੀ ਹੈ, ਬਸ ਤੋਰ ਲਓ, ਮੈਂ ਡਿਪੂ ਗੱਲ ਕਰ ਰਹੀ ਹਾਂ ਬਸ।
ਤੇ ਤੂੰ ਥੱਲੇ ਉਤਰੋ, ਥੱਲੇ ਉਤਰੋ।
ਭੇਜੋ ਆ ਆ ਭਾਜੀ ਸਮਰਾਲਾ ਚੌਂਕ ਤੋਂ ਕੁਛ।
ਉਤਰ ਰਹੀ ਹਾਂ ਜੀ, ਹੁਣ ਤਾਂ ਮੈਂ ਇਸ ਤਰ੍ਹਾਂ ਨਹੀਂ ਉਤਰ।
ਹਾਂ ਵੀ,
ਹਾਂ,
ਉਹ ਬਾਈ ਜੀ, ਖੜੇ ਖੜੇ ਸਾਰੇ ਉਤਰ ਜਾਓ, ਮੈਂ ਲੈ ਕੇ ਨਹੀਂ ਜਾਣੇ ਹੈਗੇ।
ਹਾਂ ਹਾਂ,
ਮੇਰੀ ਰਿਕੁਐਸਟ ਆ, ਮੈਂ ਬਵੰਜਾ ਸਵਾਰੀਆਂ ਲੈ ਕੇ ਜਾਣੀਆਂ, ਮੈਂ ਗੱਡੀ ਓਵਰਲੋਡ ਨਹੀਂ ਕਰਨੀ।
ਆਹੋ, ਚੱਲ।
ਮੇਰੀ ਰਿਕੁਐਸਟ ਆ ਵੀਰੇ, ਮੈਂ ਗੱਡੀ ਓਵਰਲੋਡ ਨਹੀਂ ਕਰਨੀ। ਖੜੇ ਖੜੇ ਸਾਰੇ ਉਤਰ ਜੇ, ਆਪਦਾ ਜਾ ਸਕਦੇ ਆ।
ਕਾਜਲ, ਤੂੰ ਨਿਕਲਣਾ ਨਿਕਲ ਜਾ, ਮੈਂ ਆਉਂਗੀ ਥੋੜਾ ਜਿਹਾ। ਨਹੀਂ ਨਹੀਂ, ਨਿਕਲ ਜਾ, ਕੋਈ ਦਿੱਕਤ ਨਹੀਂ।
ਮੈਂ ਬੱਸ ਓਵਰਲੋਡ ਨਹੀਂ ਲੈ ਕੇ ਜਾਣੀ ਬਾਈ ਜੀ, ਮੇਰੀ ਰਿਕੁਐਸਟ ਆ, ਖੜੇ ਖੜੇ ਸਾਰੇ ਉਤਰ ਜਾਓ ਵੀਰ ਬਣ ਕੇ, ਮੇਰੀ ਰਿਕੁਐਸਟ ਆ।
ਕੋਈ ਗੱਲ ਨਹੀਂ, ਹੁਣ ਪੁਲਿਸ ਆ ਰਹੀ ਹੈ।
ਸਾਡੀ ਬੱਸ ਦਾ ਚਲਾਨ ਹੁੰਦਾ।
ਖੜੇ ਵਾਲੇ ਸਾਰੇ ਉਤਰ ਜਾਓ।
ਮੈਂ ਅੜਤਾਲੀ ਸਵਾਰੀਆਂ ਲੈ ਕੇ ਜਾਣੀਆਂ ਵੀਰੇ, ਮੇਰੀ ਮਿਹਨਤ ਵਾਲੀ ਗੱਲ ਆ, ਰਿਕੁਐਸਟ ਆ ਮੇਰੀ ਤੁਹਾਡੇ ਮੂਹਰੇ, ਕਿਉਂਕਿ ਸਾਡਾ ਚਲਾਨ ਹੁੰਦਾ ਬਾਈ ਜੀ, ਗਵਰਨਮੈਂਟ ਚਲਾਨ ਨਹੀਂ ਭਰਦੀ, ਡਰਾਈਵਰ ਭਰਦਾ।
ਨਹੀਂ, ਬਹੁਤ ਮਿਸਬਿਹੇਵ ਬੋਲੇ ਯਾਰ, ਇਸ ਤਰ੍ਹਾਂ ਮੈਂ ਲੈ ਲਿਆ, ਲੈ ਲਿਆ, ਕੋਈ
ਮੇਰਾ ਨੰਬਰ ਲਓ ਆ, ਮੈਂ ਮਿਸ ਕਾਲ ਪਾਤੀ ਆ,
ਚੜ੍ਹਦੀ
ਗੱਲ
ਪਾਓ ਕੰਪਲੇਂਟ ਕਰ, ਮੈਂ ਬਹੁਤ ਮਿਸਬਿਹੇਵ ਕੀਤਾ। ਸ਼ਾਬਾਸ਼, ਚਲੋ ਥੱਲੇ ਆਓ ਹੁਣ, ਥੱਲੇ ਉਤਰੋ।
ਚੜ੍ਹਦੀ ਬੱਸ ਤੇ ਚੜ੍ਹਦੀ ਬੱਸ ਤੇ ਲੋਕ ਚੜ੍ਹਦੇ ਆ ਵੀਰੇ,
ਤੁਸੀਂ ਬਿਹੇਵ ਕਰ ਲਓ ਹੁਣ, ਥੱਲੇ ਉਤਰ ਜਾਓ। ਮੈਂ ਤਾਂ ਮਿਸਬਿਹੇਵ ਕੀਤਾ।
ਨਹੀਂ। ਤੁਸੀਂ ਉਤਰੋ ਸਰ, ਪੁਲਿਸ ਆ ਰਹੀ ਹੈ, ਮੈਂ ਤਾਂ ਐਡਮਿਟ ਕਰਕੇ ਆਉਂਦੀ ਹਾਂ।
ਕਮਾਲ ਹੋ ਗਈ ਹੈ, ਤੁਸੀਂ ਥੱਲੇ ਤੋਂ ਟਿਕਟ ਮੈਂ ਲਈ ਆ, ਟਿਕਟ ਤੂੰ ਹਲੇ ਲਈ ਨਹੀਂ, ਉੱਤੋਂ ਆ ਕੇ ਸਾਰੇ ਗੱਲ ਪਈ ਨਹੀਂ, ਸਾਰੇ ਕ- ਕੰਮ ਖਰਾਬ ਕਰਨ ਲਈ ਬਹਿ ਗਏ।
ਚੜ੍ਹਦੀ ਬੱਸ।
ਚੱਲ ਤਾਰੋ ਯਾਰ ਥੱਲੇ, ਚੱਲ ਭੈਣ,
ਤੂੰ ਔਰਤ ਦੇ ਆ ਤੇ ਔਰਤ ਰਹਿ।
ਫਿਰ
ਚੱਲ ਥੱਲੇ।
ਜੇ ਬੰਦਾ ਹੁੰਦੀ ਨਾ ਹੁਣੇ ਉਹ ਤੇ ਤੇਰੇ ਵਰਗੀ ਨਾ ਇੰਜ ਕਰਨਾ ਪੈਂਦਾ।
ਤੂੰ ਥੋੜਾ ਹੱਥ ਨਹੀਂ ਲਾਇਆ। मैं आपसे बात ਹੱਥ ਕਾਹ ਤੋਂ ਲਾ ਰਹੇ?
ਤੇ ਤਾਈਓ ਖਾ ਭੈਣ ਉਹ ਤੁਹਾਨੂੰ ਆਖਿਆ,
ਤੇ ਬਾਤ ਨਹੀਂ ਕਰ ਰਹੀ
ਹੱਥ ਕਾਹ ਤੋਂ ਲਾ ਰਹੇ?
ਗੱਲ ਸੁਣ ਮੇਰੀ।
ਪਾਗਲ ਹੋ ਤੁਸੀਂ?
ਤੇ ਤੂੰ ਆ ਇਹ ਪਾਗਲ ਨਾਲ ਲੈ ਕੇ ਆਈ ਆ ਤੂੰ।
ਨਹੀਂ, ਪਾਗਲ, ਥੱਲੇ ਨਹੀਂ ਆਉਂਦੇ। ਹਾਂ
ਉਹ ਇਹਨੂੰ ਹੱਥ ਜੁੜਾ, ਇਹਨੂੰ ਥੱਲੇ ਲਾ ਇਹਨੂੰ।
जा यार, ऐसे रिकॉर्डिंग सारी हो रही है, क्लियर तो करेंगे।
ਭਰਾ ਮੇਰੇ ਕਾਗਜ਼ ਵੇ, ਮੈਂ ਲੇਟ ਹੁੰਦਿਆਂ ਗਾ ਇਹੋ ਜਿਹੇ
बोला क्या मैंने?
ਯਾਰ, ਅਸੀਂ ਜਾਣਾ ਕਿਤੇ ਯਾਰ, ਅਸੀਂ ਜਾਣਾ।
ਕਰਕੇ ਇਹ ਉੱਥੇ ਇਹਦੇ- ਇਹਦਾ ਬੁੜਾ ਬੈਠਾ ਉੱਥੇ ਜਿਹਨੇ ਮੈਨੂੰ ਆ ਕੇ ਮੇਰੇ ਕੰਮ ਕਰ ਦੇਣੇ ਆ।
ਉਹ ਬਾਈ ਜੀ, ਵੀਰ ਬਣ ਕੇ ਖੜੇ ਖੜੇ ਉਤਰ ਜਾਓ, ਮੈਂ ਅੜਤਾਲੀ ਸਵਾਰੀਆਂ ਲੈ ਕੇ ਜਾਣੀਆਂ, ਅੜਤਾਲੀ ਸਵਾਰੀਆਂ ਪੂਰੀਆਂ ਕਰ ਦਿਓ ਮੇਰੀ ਬੱਸ 'ਚ, ਮੈਂ ਚੱਲ ਜਾਂਦਾ।
ਉਹ ਥੱਲੇ ਉਤਰ ਜਾ ਯਾਰ ਤੂੰ।
ਤੁਸੀਂ ਪੁਲਿਸ ਬੁਲਾਈ ਹੈ ਨਾ, ਮੈਂ ਬੈਠੀ ਹਾਂ।
ਓਏ ਬ- ਮੈਂ ਨੰਬਰ ਲੈ ਲਿਆ ਤੇਰਾ।
ਦੂਸਰੀਆਂ ਬੱਸਾਂ ਨਹੀਂ ਜਾ ਰਹੀਆਂ। ਤੁਸੀਂ ਤੂੰ ਤੜਾਕ ਮੈਨੂੰ ਬੋਲੇ ਹੋ, ਥੋੜਾ ਘੱਟ ਵੱਧ ਨਹੀਂ ਬੋਲੇ। ਵੀਰ ਜੀ ਨੇ ਸਾਰੀ ਰਿਕਾਰਡਿੰਗ ਕੀਤੀ ਹੈ, ਮੇਰੇ ਵਰਡੋ ਇੱਕ ਵੀ ਰਿਕਾਰਡਿੰਗ ਹੋਏਗੀ ਨਾ, ਉਹ ਸਾਰੇ ਆ ਕੇ ਦੇਖਣਗੇ।
ਹੁਣ ਤੂੰ ਉਹਨੂੰ ਵੀਰ ਕਹਿਣ ਡਈ ਆ। ਹੁਣੇ ਤੇਰਾ ਹੁਣੇ ਦਸ ਮਿੰਟ ਪਹਿਲਾਂ ਮਿਸਬਿਹੇਵ ਕੀਤਾ, ਤੇਰਾ ਤਾਂ ਆਪ ਦਾ ਨਹੀਂ ਪਤਾ।
ਤੋ ਜੋ ਕੋਈ ਸਾਰਾ ਹੀ ਪਤਾ ਚੱਲੇਗਾ।
ਮੈਂਟਲ ਹਸਪੀਟਲ ਕੰਮ ਕਰਦੀ ਹੈ? ਕਿੱਥੇ ਕਰਦੀ ਹੈ?
ਮੈਂ ਜਿੱਥੇ ਵੀ ਕਰਦੀ, ਤੁਹਾਨੂੰ ਉਹ ਤੋਂ ਕੋਈ ਮਤਲਬ ਨਹੀਂ।
ਜਿੱਥੇ ਵੀ ਕਰਦੀ ਹੈ।
ਪੁਲਿਸ ਆ ਰਹੀ ਹੈ, ਸਾਰਾ ਦੇਖ ਲਓ। ਮੈਂ ਨਹੀਂ,
ਉਹ ਚੱਲ ਪਾਈ ਜਾਣਾ ਨਹੀਂ ਕਿਤੇ ਉੱਤੇ ਵੀ।
ਕੋਈ ਗੱਲ
ਤੂੰ ਪੁਲਿਸ ਮਗਰ ਲਾ ਲਈ, ਨਹੀਂ ਜਾਣਾ।
ਬਾਈ ਜੀ, ਖੜੇ ਖੜੇ ਉਤਰ ਜਾਓ ਵੀਰੇ, ਮੇਰੀ ਰਿਕਵੈਸਟ ਆ।
ਮੈਂ ਗੱਲ
ਬੱਸ ਤਾਂ ਚੱਲਣੀ, ਮੈਂ ਅੜਤਾਲੀ ਸਵਾਰੀਆਂ ਲੈ ਕੇ ਜਾਣੀਆਂ, ਬਵੰਜਾ ਸਵਾਰੀਆਂ ਕਰ ਸਕਦਾ
ਨਹੀਂ, ਹੁਣ ਤਾਂ ਹੋ ਗਈ ਹੈ। ਮੈਂ ਆਪਣੀ ਬੇਇੱਜ਼ਤੀ ਕਰਾ ਕੇ ਥੋੜਾ ਉਤਰੂੰਗੀ। ਕੋਈ ਗੱਲ ਨਹੀਂ।
ਬਾਈ ਜੀ, ਮੈਂ ਬਵੰਜਾ ਸਵਾਰੀਆਂ ਲੈ ਜਾਣੀਆਂ, ਉਹ ਵੀ ਪ੍ਰਧਾਨ ਮੰਤਰੀ ਨੇ ਕਿਹਾ ਵੀ ਚਾਰ ਜਾਂ ਪੰਜ ਤੁਸੀਂ ਵੱਧ ਲੈ ਸਕਦੇ ਆ, ਇਸ ਤੋਂ ਵੱਧ ਮੈਂ ਨਹੀਂ ਲੈ ਕੇ ਜਾਣੀ।
ਕੋਈ ਮੈਨੂੰ ਐ ਹੀ ਹੈ ਕਿ ਚਲਦੀ ਬੱਸ ਤੋਂ ਤੋੜਤੀ ਬਈ। ਜ਼ਿੰਮੇਵਾਰੀ ਉਹ ਇੱਕ ਵੱਖਰੀ ਗੱਲ ਹੈ ਸਰ।
ਪੰਜਾਹ ਸਵਾਰੀਆਂ ਤੋਂ ਤਰਵੰਜਾ ਰੁਪਏ ਵੀ ਥੱਲੇ ਲਾ ਦੇ ਤੂੰ। ਉਤਰੋ ਭਾਈ, ਮੈਂ ਟਿਕਟ ਨਹੀਂ ਦਿੱਤੀ, ਲੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਐਦਾਂ ਨਹੀਂ ਹੱਥ ਹੁੰਦੇ। ਆ ਲੈਣ ਦੋ ਪੁਲਿਸ ਨੂੰ, ਮੈਂ ਵੀ ਦੇਖ ਲਾਂ ਜਰਾ। ਇਹ ਤਾਂ ਬਹੁਤ ਹੀ ਜ਼ਿਆਦਾ ਓਵਰ।
ਪੁਲਿਸ ਆ ਗਏ। ਹਾਂ ਚੱਲ, ਪੁਲਿਸ ਆਊ, ਕੀ ਹੋਊਗਾ?
ਕੀ ਕਰ ਲੂਗੀ?
ਉਹ ਸਾਰਿਆਂ ਨੇ ਕਰ ਲਏ ਫੋਨ। ਹਾਂ, ਕੀਤੇ ਆ, ਸਾਰਿਆਂ ਨੇ ਕੀਤੇ ਫੋਨ।
ਮੈਮ, ਇੱਕ ਜਿਹੜੀ ਹੈ ਕੱਲ ਵੀਡੀਓ ਵਾਇਰਲ ਹੋਈ ਸੀ ਲਗਾਤਾਰ ਸੋਸ਼ਲ ਮੀਡੀਆ ਤੇ, ਤੇ ਉਸ ਨੂੰ ਲੈ ਕੇ ਲੋਕ ਜਿਹੜੇ ਸਵਾਲ ਵੀ ਖੜੇ ਕਰ ਰਹੇ ਨੇ। ਸੋ ਕੀ ਉਹ ਪੂਰਾ ਮਸਲਾ ਸੀਗਾ, ਕੀ ਗੱਲਬਾਤ ਹੋਈ ਸੀ ਤੇ ਹੁਣ ਤੁਸੀਂ ਕੋਈ ਕੰਪਲੇਂਟ ਵੀ ਕੀਤੀ ਉਸ ਸੰਬੰਧੀ?
ਸਰ, ਤੁਸੀਂ ਵੀਡੀਓ ਦੇਖੀ ਹੈ?
ਹਾਂਜੀ ਹਾਂਜੀ।
ਤੁਹਾਨੂੰ ਕੀ ਲੱਗ ਰਿਹਾ?
ਤੁਸੀਂ ਚੁੱਪਚਾਪ ਖੜੇ ਹੋ ਉਹਦੇ 'ਚ।
ਹਾਂਜੀ, ਮੈਂ ਬੱਸ ਚੜਨ ਲੱਗੀ ਆ, ਮੇਰਾ ਇੱਕ ਪੈਰ ਬੱਸ ਤੇ, ਇੱਕ ਥੱਲੇ ਆ। ਮੇਰੇ ਇੱਕ ਸਾਥੀ ਬੱਸ ਤੇ ਚੜ ਚੁੱਕੀ ਸੀ। ਜਦੋਂ ਮੈਂ ਚੜਨ ਲੱਗੀ, ਬੱਸ ਡਰਾਈਵਰ ਨੇ ਬੱਸ ਚਲਾਤੀ ਤੇ ਮੈਂ ਗਿਰਨ ਗਿਰਦੇ ਗਿਰਦੇ ਬਚੀ ਉਸ ਟਾਈਮ। ਤੇ ਜਦੋਂ ਮੈਂ ਗਿਰਦੇ ਗਿਰਦੇ ਬਚੀ ਆ ਤੇ ਸਰ, ਮੈਂ ਕੰਡਕਟਰ ਨੂੰ ਸਿਰਫ ਇੰਨਾ ਕਿਹਾ, ਤੂੰ ਬਈ ਬੱਸ ਰੋਕੀ ਕਿਉਂ ਨਹੀਂ? ਤੇ ਕੰਡਕਟਰ, ਤੁਸੀਂ ਅਗਰ ਵੀਡੀਓ ਦੇਖ ਰਹੇ ਹੋ ਤੇ ਉਹਦੇ ਵਿੱਚ ਉਹ ਕਹਿ ਰਿਹਾ, ਕਲੀਅਰ ਕਹਿ ਰਿਹਾ ਕਿ ਸਮਰਾਲਾ ਚੌਂਕ ਬੱਸ ਸਟਾਪ ਹੈ ਨਹੀਂ। ਸਰ, ਸਮਰਾਲਾ ਚੌਂਕ ਬੱਸ ਸਟਾਪ ਹੈ ਨਹੀਂ? ਬੱਸ ਸਟਾਪ ਹੈਗਾ, ਹੈਗਾ ਨਾ? ਮੂੰਹ ਫਿਰ ਬੋਲ ਕੇ ਵੀ ਦੱਸੋ ਕਿ ਹਨਾ ਬੱਸ ਸਟਾਪ ਸੀਗਾ।
ਬਿਲਕੁਲ ਬਿਲਕੁਲ।
ਤੇ ਮੈਂ ਜਦੋਂ ਚੜਨ ਲੱਗੀ, ਉਹਨਾਂ ਨੇ ਬੱਸ ਚਲਾਤੀ।
ਜੀ।
ਤੇ ਉਹ ਕਹਿੰਦਾ, ਉਹਨਾਂ ਨੇ ਵੀ ਮਤਲਬ ਜਿਹੜੀ ਸਵਾਰੀ ਸੀ ਉਹ ਮੇਰੇ ਮਗਰ ਪੈ ਗਈ ਕਿ ਮੈਂ ਪਾਸਪੋਰਟ ਬਣਵਾਉਣ ਜਾਣਾ, ਸਾਨੂੰ ਜਲਦੀ ਹੈ, ਤੂੰ ਬੱਸ ਤੋਂ ਉਤਰ ਤੇ ਅਸੀਂ ਜਾਈਏ। ਜਦੋਂ ਸਵਾਰੀ ਨੇ ਮੇਰੇ ਨਾਲ ਮਿਸਬਿਹੇਵ ਕੀਤਾ ਤੇ ਕੰਡਕਟਰ ਔਰ ਡਰਾਈਵਰ ਤੇ ਵੀ ਥੋੜੀ ਜੀ ਐਨਰਜੀ ਆ ਗਈ। ਉਹਨਾਂ ਨੇ ਗੱਲ ਨੂੰ ਘੁਮਾਤਾ, ਸਵਾਰੀਆਂ ਤੇ ਗੱਲ ਲੈ ਗਏ ਉਹ ਕਿ ਇੰਨੀਆਂ ਸਵਾਰੀਆਂ ਪੂਰੀਆਂ ਕਰਨੀਆਂ, ਨਹੀਂ ਤਾਂ ਸਾਰੇ ਬੰਦੇ ਉਤਰ ਜਾਓ। ਜਦੋਂ ਉਹਨਾਂ ਨੇ ਇੰਨੀ ਗੱਲ ਕਹੀ ਹੈ ਕਿ ਸਾਰੇ ਬੰਦੇ ਉਤਰ ਜਾਓ, ਤੇ ਸਵਾਰੀਆਂ ਪੈਨਿਕ ਕਰਨਾ ਬਈ ਅਸੀਂ ਸਾਰੇ ਖੱਜਲ ਹੋਵਾਂਗੇ, ਮੈਡਮ ਤੁਸੀਂ ਥੱਲੇ ਉਤਰ ਜਾਓ, ਹਨਾ। ਤੇ ਮੈਂ ਉੱਥੇ ਇਹੀ ਕਹਿ ਰਹੀ ਹਾਂ ਕਿ ਪੁਲਿਸ ਬੁਲਾਓ, ਮੇਰੀ ਵੀਡੀਓ ਬਣਾਈ ਹੈ, ਮੈਂ ਇਹਨੂੰ ਡਿਲੀਟ ਕਰਾਵਾਂ। ਇੰਨੇ ਵਿੱਚ ਉਹ ਜਿਹੜਾ ਬੰਦਾ ਸੀਗਾ, ਇੱਕ ਤਾਂ ਮੇਰੇ ਨਾਲ ਉਹਨੇ ਬਹੁਤ ਜ਼ਿਆਦਾ, ਦੇਖੋ, ਹਾਂ, ਰੂਡਲੀ ਬਿਹੇਵ ਕੀਤਾ।
ਰੂਡਲੀ
ਪਰ ਦੇਖੋ, ਜੇ ਤੁਹਾਡੇ ਵੀ ਫੈਮਿਲੀ ਦੇ ਬੰਦੇ ਕੋਈ ਇੱਦਾਂ ਜਾਣਗੇ ਤੇ ਇੱਦਾਂ ਮਿਸਬਿਹੇਵ ਹੋਵੇ ਤੇ ਕਿਸ ਤਰ੍ਹਾਂ ਲੱਗੇਗਾ ਸਰ? ਇੱਕ ਪਬਲਿਕਲੀ ਨੰਬਰ ਮੰਗਣਾ ਮੇਰਾ ਕਿੱਥੇ ਤੱਕ ਜਾਇਜ਼ ਸੀਗਾ?
ਫਿਰ ਉਸ ਨੰਬਰ ਨੂੰ ਮੀਡੀਆ ਤੇ ਚਲਾਉਣਾ ਕਿੱਥੇ ਤੱਕ ਜਾਇਜ਼ ਸੀਗਾ? ਫਿਰ ਜਿਹੜੀ ਟੱਚਿੰਗ ਹੋਈ, ਜਦੋਂ ਮੈਡਮ ਕਹਿ ਰਹੇ ਆ ਕਿ ਮੈਨੂੰ ਟੱਚ ਕਿੱਦਾਂ ਕੀਤਾ ਤੂੰ, ਹਨਾ, ਟੱਚ ਕਰਨਾ ਕਿੱਥੇ ਤੱਕ ਜਾਇਜ਼ ਸੀ ਸਰ?
ਟੱਚ ਨਾ
ਮੈਂ ਪੁਲਿਸ ਦੀ ਡਿਮਾਂਡ ਕੀਤੀ ਹੈ, ਉੱਥੇ ਵੀਡੀਓ ਡਿਲੀਟ ਕਰਾਉਣ ਦੀ ਡਿਮਾਂਡ ਕੀਤੀ ਹੈ, ਬੱਸ ਰੋਕਣ ਦੀ ਗੱਲ ਕੀਤੀ ਹੈ, ਇਸ ਤੋਂ ਇਲਾਵਾ ਕੋਈ ਗੱਲ ਨਹੀਂ ਸੀਗੀ। ਤੇ ਸਾਡੇ ਨਾਲ ਜਿਹੜਾ ਹੋਇਆ, ਮੈਂ ਇੱਕ ਲੇਡੀਜ਼ ਹਾਂ, ਤੁਹਾਨੂੰ ਲੱਗਦਾ ਮੇਰੇ ਨਾਲ ਸਹੀ ਹੋਇਆ ਉੱਥੇ? ਸਰ, ਬਾਕੀ ਜਿਹੜੇ ਆਪੋਜੀਸ਼ਨ ਸੀਗੇ, ਇੰਨਾ ਮੇਰੇ ਕੰਮ ਤੋਂ ਘਬਰਾ ਗਏ ਨੇ ਕਿ ਇੰਨੀ ਕੁ ਉਹਨਾਂ ਨੇ ਵੀਡੀਓ ਮੇਰੀ ਵਾਇਰਲ ਕਰਵਾਈ ਹੈ, ਉਹਨਾਂ ਨੂੰ ਕੰਮ ਮਿਲਿਆ, ਕੋਈ ਗੱਲ ਨਹੀਂ। ਮੈਨੂੰ ਵੀ ਅੱਜ ਫੀਲ ਹੋ ਰਿਹਾ ਕਿ ਮੈਂ ਬਹੁਤ ਅੱਛਾ ਕੰਮ ਕਰ ਰਹੀ ਹਾਂ, ਜਿਹਨੂੰ ਦੇਖ ਕੇ ਆਪੋਜੀਸ਼ਨ ਇੰਨਾ ਘਬਰਾਇਆ ਪਿਆ ਕਿ ਜਿਹੜੀ ਨੈਤਿਕਤਾ ਦਾ ਉਹਨਾਂ ਨੇ ਇੰਨਾ ਪਤਨ ਕੀਤਾ ਹੈ ਕਿ ਉਹਨਾਂ ਨੇ ਇਹ ਵੀ ਨਹੀਂ ਦੇਖਿਆ ਕਿ ਮੈਡਮ ਦਾ ਫੇਸ ਬਲਰ ਕਰੀਏ ਜਾਂ ਉੱਥੇ ਕੋਈ ਨਾਰਮਲ ਲੇਡੀਜ਼ ਵੀ ਹੋਵੇ ਸਰ, ਉਹਦਾ ਫੇਸ ਬਲਰ ਹੋਣਾ ਚਾਹੀਦਾ।
ਨਹੀਂ ਦਿਖਾ ਸਕਦੇ।
ਜਿੱਥੇ ਮੇਰਾ ਨੰਬਰ ਹੈ, ਉਹ ਬੀਪ ਵੱਜਣੀ ਚਾਹੀਦੀ ਸੀਗੀ। ਕੁਝ ਵੀ ਨਹੀਂ ਹੋਇਆ ਸਰ, ਤੇ ਕੋਈ ਗੱਲ ਨਹੀਂ, ਆਪੋਜੀਸ਼ਨ ਨੇ ਮੈਨੂੰ ਪਪੂਲਰ ਹੀ ਕੀਤਾ, ਕੋਈ ਦਿੱਕਤ ਨਹੀਂ ਹੈਗੀ।
ਅੱਛਾ, ਉਹ ਸ਼ਖਸ ਕੌਣ ਸੀ ਜਿਹੜਾ ਤੁਹਾਡੇ ਨਾਲ ਅ, ਬੱਸ ਦੇ ਵਿੱਚ ਕਰ ਰਿਹਾ ਸੀ, ਜਿਹਨੇ ਜੈਕਟ ਪਾਈ ਸੀ?
ਸਰ, ਹਾਲੇ ਤੱਕ ਉਹਦਾ ਪਤਾ ਨਹੀਂ ਚੱਲਿਆ। ਮੈਂ ਉਹਨਾਂ ਦੇ ਅਗੇਂਸਟ ਐਫ ਆਈ ਆਰ ਕਰਾਈ ਹੈ ਤੇ ਕੋਈ ਗੱਲ ਨਹੀਂ, ਬਹੁਤ ਜਲਦੀ ਫੜਿਆ ਜਾਏਗਾ। ਇਹ ਤਾਂ ਲੇਡੀਜ਼ ਲਈ ਵੀ ਇੱਕ ਅੱਛਾ ਉਹ ਬਣਿਆ ਕਿ ਇੱਕ ਸਬਕ ਲੈਣਗੇ, ਜੋ ਵੀ ਸਵਾਰੀਆਂ ਅਗਰ ਜਾ ਰਹੀਆਂ, ਉਹਨਾਂ ਦਾ ਬੋਲਣ ਦਾ ਰਾਈਟ ਨਹੀਂ ਬਣਦਾ।
ਅਸੀਂ ਦੇਖਿਆ ਤੁਹਾਡਾ ਤੁਹਾਡਾ ਸਬਰ ਜਿਹੜਾ ਉੱਥੇ ਬਣਿਆ ਰਿਹਾ, ਤੁਸੀਂ ਮਤਲਬ ਕੁਝ ਅਗਰੈਸਿਵ ਨਹੀਂ ਹੋਏ ਉੱਥੇ, ਚੁੱਪਚਾਪ ਤੁਸੀਂ ਖੜੇ ਰਹੇ, ਉਹਦਾ ਕੀ ਕਾਰਨ ਰਿਹਾ?
ਹਾਂਜੀ, ਉਹਦਾ ਇੱਕ ਤਾਂ ਕਾਰਨ ਇਹ ਸੀਗਾ ਕਿ ਮੈਂ ਚਾਹ ਰਹੀ ਸੀ ਕਿ ਮੈਂ ਆਪਣੀ ਗੱਲ ਰੱਖ ਪਾਵਾਂ ਕਿ ਮੈਂ ਗਿਰਦੇ ਗਿਰਦੇ ਬਚੀ ਆ, ਔਰ ਨਾ ਹੀ ਮੈਂ ਉੱਥੇ ਕੋਈ ਝਗੜਾ ਨਹੀਂ ਸੀ ਚਾਹ ਰਹੀ। ਸ਼ਾਂਤੀ ਨਾਲ ਪੁਲਿਸ ਦੇ ਹਵਾਲੇ ਜਿਹੜਾ ਇਹ ਗਲਤ ਹੋ ਰਿਹਾ, ਅੱਜ ਤਾਂ ਮੇਰੇ ਨਾਲ ਹੋਇਆ, ਮੇਰੇ ਵਰਗੀ ਕਿੰਨੀਆਂ ਮੇਰੀਆਂ ਭੈਣਾਂ, ਬਜ਼ੁਰਗ ਹੋਣੇ ਆ ਜਿਨ੍ਹਾਂ ਨਾਲ ਹੁੰਦਾ ਹੋਏਗਾ, ਤਾਂ ਉਹ ਰੋਕਣ ਦੀ ਇੱਕ ਮੁਹਿੰਮ ਸੀਗੀ ਮੇਰੀ। ਤੇ ਪਰ ਚਲੋ, ਇਹ ਉਸ ਤਰ੍ਹਾਂ ਨਹੀਂ ਤਾਂ ਇਸ ਤਰ੍ਹਾਂ ਮੈਂ ਜ਼ਰੂਰ ਕੋਸ਼ਿਸ਼ ਕਰਾਂਗੀ ਕਿ ਇਸ ਤਰ੍ਹਾਂ ਕਿਸੇ ਨਾਲ ਵੀ ਨਾ ਹੋਵੇ ਜੋ ਮੇਰੇ ਨਾਲ ਹੋਵੇ।
ਹੁਣ ਕਾਰਵਾਈ ਦੀ ਤੁਸੀਂ ਅ, ਮੰਗ ਕਰ ਰਹੇ ਹੋ, ਕਾਰਵਾਈ ਹੋਣੀ ਚਾਹੀਦੀ ਹੈ ਬੰਦੇ ਤੇ?
ਬਿਲਕੁਲ ਜੀ, ਬਿਲਕੁਲ। ਮੈਂ ਆਪਣੇ ਟਰਾਂਸਪੋਰਟ ਮਿਨਿਸਟਰ ਲਾਲਜੀਤ ਭੁੱਲਰ ਜੀ ਨੂੰ ਵੀ ਲੈ ਇੱਕ ਕੰਪਲੇਂਟ ਦਊਂਗੀ। ਮੈਂ ਸੀਪੀ ਨੂੰ ਕੰਪਲੇਂਟ ਦੇ ਚੁੱਕੀ ਹਾਂ ਇਹਦੇ ਅਗੇਂਸਟ, ਔਰ ਬਣਦੀ ਕਾਰਵਾਈ ਦੀ ਤਾਂ ਮੈਂ ਮੰਗ ਕਰੂੰਗੀ, ਇਹ ਮੇਰਾ right ਹੈ।
Subscribe to One India channel and never miss an update.